ਡਾਕਟਰਾਂ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ ਹੈ, ਪਰ ਅੱਜ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਗਏ ਨੇ ਜਿੱਥੇ ਮਹਿਲਾ ਡਾਕਟਰ ਬਿਲਕੁਲ ਸੁਰੱਖਿਅਤ ਨਹੀਂ ਹੈਗੇ। ਮਹਿਲਾ ਤੇ ਪੁਰਸ਼ ਡਾਕਟਰਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ ਪ੍ਰਸ਼ਾਸਨਿਕ ਤੌਰ ਤੇ, ਤੇ ਇਹਦੇ ਨਾਲ ਨਾਲ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਡਾਕਟਰਾਂ ਦਾ ਉਹ ਰੁਤਬਾ ਪਹਿਲਾਂ ਵਾਲਾ ਬਰਕਰਾਰ ਨਹੀਂ ਰਹਿ ਸਕਿਆ। ਉਹਦੇ ਪਿੱਛੇ ਕੁਝ ਡਾਕਟਰਾਂ ਦੇ ਆਪਣੇ ਕਾਰਨ ਵੀ ਹੋ ਸਕਦੇ ਆ, ਕੁਝ ਸਿਆਸਤਦਾਨਾਂ ਦੇ ਵੀ ਹੋ ਸਕਦੇ ਨੇ, ਕੁਝ ਹਾਲਾਤ ਦੇ ਕਾਰਨ ਵੀ ਹੋ ਸਕਦੇ ਨੇ। ਇਸ ਸਾਰੇ ਹਾਲਾਤ ਨੂੰ ਜਾਣਨ ਵਾਸਤੇ ਅਸੀਂ ਗੱਲ ਕਰ ਰਹੇ ਹਾਂ ਡਾਕਟਰ ਦਲੇਰ ਸਿੰਘ ਮੁਲਤਾਨੀ ਉਹਨਾਂ ਦੇ ਨਾਲ, ਜੋ ਕਿ ਖੁਦ ਵੀ ਡਾਕਟਰ ਨੇ ਤੇ ਉਹਨਾਂ ਨੇ ਇਸ ਪੇਸ਼ੇ ਦੇ ਉੱਤੇ ਲਗਭਗ ਚਾਰ ਦਹਾਕੇ ਵੀ ਲਗਾਏ ਨੇ। ਇਹ ਸਭ ਕੁਝ ਕਿਸ ਤਰੀਕੇ ਨਾਲ ਹੋ ਰਿਹਾ ਹੈ, ਉਹ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਦਰਸ਼ਕ ਜੀ, ਤੁਹਾਨੂੰ ਵੀ ਤੇ ਤੁਹਾਡੇ ਸਾਰੇ ਸੁਣਨ ਦੇਖਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੇ ਹਾਲਾਤ ਬਣੇ ਹੋਏ ਨੇ, ਜਿਵੇਂ ਮੈਂ ਕਹਿ ਰਿਹਾ ਹਾਂ ਕਿ ਡਾਕਟਰਾਂ ਦਾ ਜਿਹੜਾ ਰੁਤਬਾ ਸੀ ਰੱਬ ਵਰਗਾ, ਉਹ ਕਾਇਮ ਨਹੀਂ ਹੈਗਾ ਤੇ ਅੱਜ ਕੱਲ੍ਹ ਡਾਕਟਰਾਂ ਨੂੰ ਵੀ ਆਮ ਲੋਕਾਂ ਦੀ ਤਰ੍ਹਾਂ ਹੀ ਲਿਆ ਜਾਂਦਾ ਹੈ। ਇਸ ਦੇ ਪਿੱਛੇ ਕੀ ਕਾਰਨ ਨੇ?
ਉਹਦੇ 'ਚ ਦਰਸ਼ਕ ਜੀ, ਜਿਹੜੀ ਤੁਸੀਂ ਗੱਲ ਕਹੀ ਹੈ ਕਿ ਡਾਕਟਰਾਂ ਦਾ ਰੁਤਬਾ ਜਿਹੜਾ ਹੈਗਾ ਜਾਂ ਉਹਨਾਂ ਨੂੰ ਰੱਬ ਸਮਝਿਆ ਜਾਂਦਾ ਸੀ, ਅਸੀਂ ਹਮੇਸ਼ਾ ਹੀ ਇੱਕ ਗੱਲ ਕਹਿੰਦਾ ਹੁੰਦਾ ਮੈਂ ਤਾਂ ਖਾਸ ਕਰਕੇ ਮੀਡੀਆ 'ਚ ਵੀ ਬੜੀ ਵਾਰੀ ਮੈंने ਬੋਲਿਆ ਕਿ ਜਿੰਨੀ ਦੇਰ ਤੱਕ ਤਾਂ ਮਰੀਜ਼ ਜਿਹੜਾ ਹੈਗਾ ਉਹ ਡਾਕਟਰ ਦੇ ਕੋਲ ਹੁੰਦਾ, ਉਨੀ ਦੇਰ ਤੱਕ ਤਾਂ ਮਰੀਜ਼ ਵਾਸਤੇ ਰੱਬ ਜਿਹੜਾ ਉਹ ਡਾਕਟਰ ਹੀ ਹੁੰਦਾ, ਤੇ ਜਦੋਂ ਉਹ ਹਸਪਤਾਲ ਦੀ ਚਾਰ ਦੀਵਾਰੀ ਤੋਂ ਬਾਹਰ ਆ ਜਾਂਦਾ ਤੇ ਫਿਰ ਉਹ ਡਾਕਟਰ ਠੱਗ ਬਣ ਜਾਂਦਾ।
ਜੀ ਜੀ
ਪਰ ਅੱਜ ਅੱਜ ਦੀ ਅੱਜ ਦੇ ਹਾਲਾਤ ਇੱਥੇ ਹੈ ਇਸ ਤੱਕ ਵੀ ਹੈਗੇ ਆ ਕਿ ਹਸਪਤਾਲਾਂ ਦੇ ਅੰਦਰ ਵੀ ਡਾਕਟਰਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ, ਉਹਨਾਂ ਦੇ ਮਰਡਰ ਕੀਤੇ ਜਾਂਦੇ ਨੇ, ਉਹਨਾਂ ਦੇ ਰੇਪ ਕੀਤੇ ਜਾਂਦੇ ਨੇ। ਔਰ ਪ੍ਰਸ਼ਾਸਨਿਕ ਤੌਰ ਤੇ ਜਿਵੇਂ ਕੱਲ੍ਹ ਦੀ ਘਟਨਾ ਜਿਹੜੀ ਲੁਧਿਆਣੇ 'ਚ ਹੋਈ ਹੈ ਕਿ ਪੰਦਰਾਂ ਅਗਸਤ ਨੂੰ ਸਿਵਲ ਸਰਜਨ ਜਿਹੜੇ ਨੇ ਉਹਨਾਂ ਨੂੰ ਬਾਹੋਂ ਫੜ ਕੇ ਪੁਲਿਸ ਨੇ ਬਾਹਰ ਕਰ ਦਿੱਤਾ।
ਜੀ ਜੀ
ਉਹਨਾਂ ਦੇ ਵੀਆਈਪੀ ਪਾਸ ਹੋਣ ਦੇ ਕੋਲ ਬਾਵਜੂਦ ਵੀ ਉਹਨਾਂ ਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ।
ਜੀ
ਔਰ ਇਹ ਇਹਦੀ ਜ਼ਿੰਮੇਵਾਰੀ ਕੌਣ ਲਏਗਾ?
ਡਾਕਟਰ ਸਾਹਿਬ, ਇਹ ਘਟਨਾ ਕਿੱਥੇ ਦੀ ਹੈ?
ਇਹਦੇ 'ਚ ਇਹ ਲੁਧਿਆਣੇ ਦੀ ਹੈ,
ਜੀ।
ਲੁਧਿਆਣੇ ਦੇ ਸਿਵਲ ਸਰਜਨ ਜਿਹੜੇ ਨੇ ਡਾਕਟਰ ਜਸਵੀਰ ਸਿੰਘ ਔਲਖ ਉਹਨਾਂ ਦਾ ਨਾਮ ਹੈ।
ਜੀ
ਔਰ ਕੱਲ ਉੱਥੇ ਕੈਬਨਿਟ ਮੰਤਰੀ ਬਲਕਾਰ ਸਿੰਘ ਸੀਗੇ।
ਹੂੰ
ਔਰ ਅੱਜ ਮੈਨੂੰ ਪਤਾ ਲੱਗਿਆ ਕਿ ਕਿਉਂਕਿ ਉਹਨਾਂ ਨੇ ਰਿਜ਼ੈਂਟਮੈਂਟ ਸ਼ੋ ਕੀਤੀ ਸੀ, ਉਹਨਾਂ ਨੇ ਡੀਸੀ ਨੂੰ ਲੈਟਰ ਲਿਖਿਆ, ਡੀਸੀ ਨੇ ਭਾਵੇਂ ਲੈਟਰ ਜਿਹੜੀ ਕਮਿਸ਼ਨਰ ਨੂੰ ਲਿਖੀ ਹੈ ਕਿ ਇਸ ਗੱਲ ਦੀ ਇਨਕੁਆਇਰੀ ਕਰੋ, ਲੇਕਿਨ ਸਵਾਲ ਇਹ ਨਹੀਂ, ਸਵਾਲ ਇਨਕੁਆਇਰੀ ਤੇ ਨਹੀਂ ਨਾ ਖਤਮ ਹੋ ਜਾਣਾ।
ਹੂੰ ਹੂੰ
ਜਿਵੇਂ ਥੋੜੀ ਗੱਲ ਲੰਬੀ ਨਹੀਂ, ਪਰ ਮੈਂ ਚਲੋ ਮੈਂ ਇਹ ਗੱਲ ਪੂਰੀ ਕਰਕੇ ਦੂਸਰੀ ਗੱਲ ਤੁਹਾਨੂੰ ਦੱਸੂਗਾ। ਤੇ ਸਵਾਲ ਜਿਹੜਾ ਉਹ ਕੱਲਾ ਇਨਕੁਆਇਰੀ ਤੇ ਖਤਮ ਨਹੀਂ ਹੋ ਜਾਣਾ।
ਜੀ
ਇੱਥੇ ਤੱਕ ਦਰਸ਼ਕ ਜੀ ਹੋਇਆ ਪਿਆ ਕਿ ਡਾਕਟਰਾਂ ਨੂੰ ਡੀਸੀ ਦੀਆਂ ਮੀਟਿੰਗਾਂ ਦੇ ਵਿੱਚ ਖੜੇ ਕਰ ਕਰਕੇ ਹੀ ਜਿਹੜਾ ਹੈਗਾ ਉਹ ਬੇਸ਼ਰਮ ਕੀਤਾ ਜਾਂਦਾ ਹੈ।
ਜੀ,
ਛੋਟੇ-ਮੋਟੇ ਕੰਮ ਵਾਸਤੇ ਡਾਕਟਰਾਂ ਨੂੰ ਜਿਹੜਾ ਹੈਗਾ ਉਹ ਸਿਵਲ ਸਰਜਨ ਨੂੰ ਦਫ਼ਤਰਾਂ 'ਚ ਬੁਲਾਇਆ ਜਾਂਦਾ ਹੈ।
ਠੀਕ ਹੈ।
ਛੋਟੇ-ਮੋਟੇ ਕੰਮ ਵਾਸਤੇ ਜਿਹੜਾ ਹੈਗਾ ਉਹ ਪੁਲਿਸ ਡਾਕਟਰ ਦੀ ਗੱਲ ਕੋਈ ਮੰਨਣ ਨੂੰ ਤਿਆਰ ਨਹੀਂ। ਜੇ doctor ਕੋਲ ਗਲਤੀ ਹੋ ਜਾਵੇ ਤਾਂ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਆ, ਜਦੋਂ ਕਿ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਜਿੰਨੀ ਦੇਰ ਤੱਕ ਸਪੈਸ਼ਲ ਕਮੇਟੀ ਜਿਹੜੀ ਸਿਵਲ ਸਰਜਨ ਦੀ ਹੁੰਦੀ ਹੈ ਉਹ doctor ਦੀ ਅਣਗਹਿਲੀ ਬਾਰੇ ਨਾ ਕੁਝ ਲਿਖ ਕੇ ਦੇਵੇ, ਉਨੀ ਦੇਰ ਤੱਕ ਤੁਸੀਂ ਉਸ ਨੂੰ ਅੰਦਰ ਨਹੀਂ ਕਰਨਾ।
ਹੂੰ
ਲੇਕਿਨ ਕੋਈ ਗੱਲ ਜਿਹੜੀ ਹੈਗੀ ਮੰਨਣ ਨੂੰ ਤਿਆਰ ਨਹੀਂ।
ਹੂੰ
ਉੱਨੀ ਸੌ ਚੁਰਾਸੀ ਦੇ ਬਾਰੇ ਦੇ ਵਿੱਚ ਜਿਹੜਾ ਪ੍ਰੋਟੋਕੋਲ ਬਣਿਆ ਹੁੰਦਾ ਵੀ ਕਿਹੜਾ ਅਫਸਰ ਕਿਸ ਲੈਵਲ ਦਾ ਹੈਗਾ, ਉੱਨੀ ਸੌ ਚੁਰਾਸੀ ਤੋਂ ਬਾਅਦ ਗਵਰਨਮੈਂਟ ਨੇ ਕਦੀ ਕੋਈ ਪ੍ਰੋਟੋਕੋਲ ਰਿਵਾਈਜ਼ ਨਹੀਂ ਕੀਤਾ, ਇਹ ਮੇਰੀ ਆਰਟੀਆਈ ਦੀ ਇਨਫੋਰਮੇਸ਼ਨ ਕਹਿੰਦੀ ਹੈ।
ਜੀ
ਫਿਰ ਜੇ ਕੋਈ ਮਾੜਾ ਮੋਟਾ ਪ੍ਰੋਟੋਕੋਲ ਬਣਾਇਆ ਵੀ ਹੈਗਾ ਤਾਂ ਉਹ ਸਿਰਫ ਸਟੇਟ ਲੈਵਲ ਦੇ ਅਫਸਰ, ਜਿਵੇਂ ਸਾਡਾ ਡਾਇਰੈਕਟਰ ਹੁੰਦਾ ਸਿਰਫ ਉਸ ਲੈਵਲ ਦਾ ਹੀ ਹੈ। ਅੱਜ ਕੱਲ੍ਹ ਤਾਂ ਸਾਡਾ ਡਾਇਰੈਕਟਰ ਵੀ ਸਿਵਲ ਸਰਜਨ ਲੈਵਲ ਦਾ ਹੀ ਹੈ, ਲੇਕਿਨ ਸਿਰਫ ਉਸ ਲੈਵਲ ਦਾ ਬਣਾਇਆ ਹੋਇਆ, ਉਸ ਤੋਂ ਥੱਲੇ ਕੋਈ ਪ੍ਰੋਟੋਕੋਲ ਹੀ ਨਹੀਂ ਹੈ ਕਿਸੇ ਕਿਸਮ ਦਾ। ਸੋ ਮੈਂ ਸਰਕਾਰ ਨੂੰ ਪਹਿਲਾਂ ਵੀ ਲਿਖ ਕੇ ਦਿੱਤਾ ਸੀਗਾ ਕਿ ਅਗਰ ਤੁਸੀਂ ਪ੍ਰੋਟੋਕੋਲ ਨਹੀਂ ਬਣਾਇਆ ਤਾਂ ਮੈਂ ਜਿਹੜੀ ਮਰਜ਼ੀ ਕੁਰਸੀ ਤੇ ਜਾ ਕੇ ਬੈਠ ਸਕਦਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ।
ਜੀ ਹੂੰ ਹੂੰ
ਔਰ ਦਰਸ਼ਨ ਜੀ, ਤੁਸੀਂ ਦੇਖੋ ਕਿ ਕੋਈ ਸਮਾਂ ਸੀਗਾ ਸਿਵਲ ਸਰਜਨ ਜਿਹੜੇ ਸੀਗੇ ਉਹਦੇ ਕੋਲ ਡੀਸੀ ਚੱਲ ਕੇ ਜਾਂਦਾ ਹੁੰਦਾ ਸੀਗਾ, ਔਰ ਅੱਜ ਦੀ ਬੇਸ਼ਰਮੀ ਇਹ ਹੈਗੀ ਹੈ ਕਿ ਸਿਵਲ ਸਰਜਨ ਦੀ ਏਸੀਆਰ ਦਾ ਵੀ ਕੁਝ ਹਿੱਸਾ ਜਿਹੜਾ ਉਹ ਡੀਸੀ ਲਿਖਦਾ। ਡੀਸੀ ਨੂੰ ਕੀ ਪਤਾ ਹੁੰਦਾ ਸਿਵਲ ਸਰਜਨ ਕੀ ਕਰਨਾ।
ਹੂੰ
ਔਰ ਇੱਥੋਂ ਤੱਕ ਮੈਂ ਤਾਂ ਐਕਟਿਵ ਨੌਕਰੀ ਦੇ ਦੌਰਾਨ ਬੜੀ ਬੜੀ ਮੇਰੀਆਂ ਜਿਹੜੀਆਂ ਲੜਾਈਆਂ ਇਸ ਚੱਲਦੀਆਂ ਹੋਈਆਂ ਕਿ ਦਰਸ਼ਕ ਜੀ, ਇਹ ਡੀਸੀ ਹੋਵੇ ਚਾਹੇ ਏਡੀਸੀ ਹੋਵੇ, ਇਹ ਕੁਰਸੀਆਂ ਮੱਲ ਕੇ ਬੈਠੇ ਹੁੰਦੇ ਆ ਔਰ ਇੰਨਾ ਕੁ ਗਲਤ ਉੱਥੇ ਪੜ੍ਹਾ ਦਿੰਦੇ ਆ ਮੀਟਿੰਗ ਦੇ ਵਿੱਚ। ਸਾਡੀ ਇੱਕ ਡਿਸਟ੍ਰਿਕਟ ਹੈਲਥ ਸੁਸਾਇਟੀ ਬਣੀ ਹੁੰਦੀ ਹੈ ਜਿਹਦੇ ਵਿੱਚ ਏਡੀਸੀ ਤੇ ਸਿਵਲ ਸਰਜਨ ਜਿਹੜੇ ਨੇ ਉਹ ਕੋ ਚੇਅਰਮੈਨ ਹੁੰਦੇ ਨੇ ਐਗਜ਼ੈਕਟਿਵ ਦੇ, ਤੇ ਜਿਹੜੀ ਇਹਦੇ ਚ ਜਿਹੜੀ ਗਵਰਨਿੰਗ ਬਾਡੀ ਹੁੰਦੀ ਆ ਉਹਦੇ ਚ ਡੀਸੀ ਜਿਹੜਾ ਹੈਗਾ ਉਹ ਚੇਅਰਮੈਨ ਹੁੰਦਾ।
ਜੀ ਜੀ
ਲੇਕਿਨ ਇੰਨੇ ਬੇਸ਼ਰਮ ਨੇ ਕਿ ਇੰਨਾ ਕੁਝ ਗਲਤ ਬਣਾਉਂਦੇ ਨੇ, ਉੱਥੇ ਸਟੇਜ ਦੇ ਵਿੱਚ ਬੋਲਦੇ ਨੇ। ਉਹ ਡਿਸਟ੍ਰਿਕਟ ਹੈਲਥ ਸੁਸਾਇਟੀ ਨਹੀਂ, ਉਹਨੂੰ ਮੈਂ ਕਹਿੰਦਾ ਉਹਨਾਂ ਡਿਸਟ੍ਰਿਕਟ ਹੈਲਥ ਸਟੈਟਿਕਸ ਹੁੰਦੇ ਆ। ਸਾਡੇ ਕੋਲੋਂ ਸੁਣਦੇ ਆ ਤੇ ਫਿਰ ਸਾਨੂੰ ਪੜ੍ਹਾਉਣ ਲੱਗ ਜਾਂਦੇ ਆ।
ਜੀ
ਸਾਡੇ ਹੀ ਮਹਿਕਮੇ ਦੇ ਜਿਹੜੇ ਸਟੈਟਿਕਸ ਹੁੰਦੇ ਆ ਕਿ ਕਿੰਨੀ ਡੈਥ ਰੇਟ ਹੈ, ਕਿੰਨਾ ਬਰਥ ਰੇਟ ਹੈ, ਕਿਹੜਾ ਹਸਪਤਾਲ ਕਿੰਨਾ ਚੱਲਦਾ ਜੀ ਹੈ, ਤੇ ਉਹਦੇ ਬਾਰੇ ਸਾਨੂੰ ਫਿਰ ਪੜ੍ਹਾਉਣ ਲੱਗ ਜਾਂਦੇ ਆ। ਇਹ ਇਹ ਹਾਲਾਤ ਨੇ ਅੱਜ ਦੀ ਡੇਟ ਦੇ ਵਿੱਚ ਜੋ ਸਾਡੇ ਨਾਲ ਕੀਤੇ ਹੋਏ ਆ ਇਹਨਾਂ ਲੋਕਾਂ ਨੇ।
ਜੀ
ਔਰ ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਜਿਹੜੀ ਕੱਲ ਲੁਧਿਆਣੇ ਦੇ ਵਿੱਚ ਜੋ ਕੁਛ ਹੋਈ ਹੈ ਕਿ ਸਿਵਲ ਸਰਜਨ ਨੂੰ, ਜੇ ਸਿਵਲ ਸਰਜਨ ਨੂੰ ਕੋਈ ਵੀ ਪੁਲਿਸ ਵਾਲਾ, ਡਿਸਟ੍ਰਿਕਟ ਵਾਲਾ ਨਹੀਂ ਪਹਿਚਾਣਦਾ, ਇਹਦਾ ਮਤਲਬ ਸਿਵਲ ਸਰਜਨ ਦੀ ਕੋਈ ਵੈਲਿਊ ਨਹੀਂ ਹੈ।
ਜੀ ਹੂੰ ਹੂੰ
ਮੈਂ ਤਾਂ ਇੱਥੇ ਤੱਕ ਵੀ ਇੱਕ ਵਰਡ ਤਾਂ ਉਹ ਠੀਕ ਨਹੀਂ ਹੈਗੇ, ਲੇਕਿਨ ਪੰਜਾਬੀ 'ਚ ਤਾਂ ਉਹੀ ਵਰਡ ਬੋਲੇ ਜਾਂਦੇ ਨੇ, ਮੈਨੂੰ ਬੋਲਣ 'ਚ ਕੋਈ ਹਰਜ ਨਹੀਂ ਕਿ ਸਿਵਲ ਸਰਜਨ ਨੂੰ ਤਾਂ ਕੁੱਤੀਆਂ ਵੀ ਨਹੀਂ ਪਛਾਣਦੀਆਂ। ਆਹ ਹਾਲਾਤ ਨੇ ਵਿੱਚ ਸਾਡੇ ਜਿਹੜੇ ਹੈਗੇ ਨੇ ਅੱਜ ਦੀ ਡੇਟ ਦੇ ਵਿੱਚ। ਇੰਨਾ ਨਿਕੰਮਾਪਨ ਹੋਇਆ ਪਿਆ ਕਿ ਦਫ਼ਤਰ 'ਚ ਤੁਹਾਨੂੰ ਕੋਈ ਨਹੀਂ ਪੁੱਛੇ, ਐਡਮਿਨਿਸਟ੍ਰੇਸ਼ਨ 'ਚ ਤੁਹਾਨੂੰ ਕੋਈ ਨਾ ਪੁੱਛੇ, ਡਾਕਟਰਾਂ ਦੇ ਤੁਸੀਂ ਸਿੱਧੇ ਜਾ ਕੇ ਗਲ ਪੈ ਜਾਓ, ਪ੍ਰਸ਼ਾਸਨਿਕ ਤੌਰ ਤੇ ਤੁਹਾਨੂੰ ਕੋਈ ਪ੍ਰੋਟੋਕੋਲ ਨਹੀਂ ਮਿਲਿਆ ਹੋਇਆ, ਦਵਾਈ ਤੁਹਾਡੇ ਕੋਲ ਪੰਜੀ ਦੀ ਨਹੀਂ ਹੁੰਦੀ। ਹੁਣ ਤੁਸੀਂ ਦੇਖੋ ਨਾ ਜੋ ਕੁਛ ਕਲਕੱਤੇ ਦੇ ਵਿੱਚ ਹੋਇਆ, ਉਹ ਕੋਈ ਸਹਿਣਯੋਗ ਗੱਲ ਹੈਗੀ ਹੈ?
ਜੀ
ਕਿੰਨੀ ਕੁ ਨਿੰਦਾ ਤੇ
doctor ਮਤਲਬ ਆਪਾਂ ਇਹ ਹੈ ਕਿ ਜਦੋਂ ਪ੍ਰਸ਼ਾਸਨਿਕ ਤੌਰ ਤੇ ਪੁੱਛਗਿੱਛ ਨਹੀਂ ਹੈ, ਤੁਹਾਨੂੰ ਕੋਈ ਸੁਰੱਖਿਆ ਵੀ ਮਿਲਦੀ ਨਹੀਂ ਹੈਗੀ। ਤੇ ਇਸ ਸਮੇਂ ਜਿਵੇਂ ਤੁਸੀਂ ਇੱਕ ਸ਼ਬਦ ਵਰਤਿਆ ਵੀ ਡਾਕਟਰਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਤੇ ਇਹ ਜਿਹੜੀ ਅਸੁਰੱਖਿਆ ਦੀ ਭਾਵਨਾ ਡਾਕਟਰਾਂ ਦੇ ਵਿੱਚ ਪੈਦਾ ਹੋਈ ਹੈ ਜਾਂ ਉਹਨਾਂ ਦੀ ਸੁਰੱਖਿਆ ਨਹੀਂ ਹੁੰਦੀ, ਉਹ ਇਸੇ ਮਾਹੌਲ 'ਚੋਂ ਉੱਭਰੀ ਹੈ।
ਉਹ ਫਿਰ ਇਸ ਕਰਕੇ ਹੀ ਹੋਇਆ ਨਾ, ਕਿਉਂਕਿ ਸਰਕਾਰ ਨੇ ਦੇਖੋ, ਸਰਕਾਰ ਨੂੰ ਅਸੀਂ ਜਦੋਂ ਮੈਂ ਆਪ ਵੀ ਐਕਟਿਵ ਨੌਕਰੀ ਸੀ ਉਦੋਂ ਵੀ ਅਸੀਂ ਯੂਨੀਅਨ ਤੌਰ ਤੇ ਬੜੀ ਵਧੀਆ ਰਿਪਰੈਜ਼ੈਂਟ ਕੀਤਾ ਸੀਗਾ ਕਿ ਡਾਕਟਰ ਦੀ ਸੁਰੱਖਿਆ ਵਾਸਤੇ ਜਿਹੜੇ ਹੈਗਾ ਕਾਨੂੰਨ ਬਣਾਓ। ਇਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਕਾਨੂੰਨ ਬਣਾ ਵੀ ਦਿੱਤਾ ਹੋਇਆ ਪੰਜਾਬ ਗਵਰਨਮੈਂਟ ਨੇ, ਹੋਰ ਕਾਨੂੰਨ ਵੀ ਬਣਾਏ ਹੋਏ ਹੈ ਕਿ ਉਹਨੂੰ ਅਸੀਂ ਕਹਿੰਦੇ ਆ violence protection of violence against doctor health personnel and their property, ਤੇ ਉਹ ਨਾਨ ਬੇਲੇਬਲ ਵਾਰੰਟ ਐਕਟ ਹੈਗਾ, ਨਾਨ ਬੇਲੇਬਲ ਆਫੈਂਸ ਮੰਨਿਆ ਜਾਂਦਾ ਹੈ ਤੇ ਪ੍ਰਾਪਰਟੀ ਵੀ ਪੂਰੀ ਕਰਨੀ ਹੁੰਦੀ ਹੈ।
ਜੀ ਜੀ
ਲੇਕਿਨ ਉਹਦੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਹ ਪੁਲਿਸ ਦੇ ਮੈਨੂਅਲ 'ਚ ਹੀ ਨਹੀਂ ਹੈ। ਜੇ ਪੁਲਿਸ ਤੁਸੀਂ ਅੱਜ ਜਾ ਕੇ ਸ਼ਿਕਾਇਤ ਕਰ ਦੋ ਜੀ ਸਾਡੇ ਕੋਲ ਤਾਂ ਹੈ ਨਹੀਂ ਕੁਝ ਵੀ।
ਜੀ
ਅੱਛਾ, ਡਾਕਟਰ ਦੀ ਲੜਾਈ ਹੋਈ, ਉਹ ਕਹਿੰਦੇ ਡਾਕਟਰ ਦੀ ਲੜਾਈ ਹੋਈ ਹੋਣੀ ਹੈ, ਆਹ ਵਰਡ ਯੂਜ਼ ਕਰਦੇ ਆ, ਲੜਾਈ ਹੋਣੀ, ਹਾਂਜੀ ਠੀਕ ਹੈ ਜੀ, ਲੜਾਈ ਵਾਲਿਆਂ ਨੂੰ ਵੀ ਬੁਲਾ ਲਓ ਜੀ, ਦੂਜੇ ਨੂੰ ਵੀ ਬੁਲਾ ਲਓ।
ਜੀ
ਜਦੋਂ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ it is a violence against doctor, ਉਹਨੂੰ ਪ੍ਰੋਟੈਕਟ ਕਰਨਾ ਅਸੀਂ, ਨਾਨ ਅਵੇਲੇਬਲ ਹੈ।
ਹੂੰ
ਪਰ ਕਿਉਂਕਿ ਅਸੀਂ ਜ਼ੋਰ ਲਾ ਲਿਆ, ਮੈਂ ਤੁਹਾਨੂੰ ਦੱਸਾਂ ਜੇ ਕੱਲ ਕੱਲ ਸਿਵਲ ਸਰਜਨ ਨੂੰ ਫੰਕਸ਼ਨ ਤੋਂ ਵਾਪਸ ਕੀਤਾ, ਇਸ ਤੋਂ ਵੱਡੀ ਬੇਸ਼ਰਮੀ ਕੀ ਹੋ ਸਕਦੀ ਹੈ ਪੁਲਿਸ ਦੀ? ਇਹਦਾ ਮਤਲਬ ਇਹ ਹੈਗਾ ਕਿ ਇਹ ਡੀਸੀ ਤੇ ਪੁਲਿਸ ਰਾਜ ਚੱਲ ਰਿਹਾ ਹੈ।
ਹੂੰ
ਇਹ ਇਹ ਕੋਈ ਲੋਕਤੰਤਰ ਨਹੀਂ ਹੈ, ਇਹ ਕੋਈ ਐਡਮਿਨਿਸਟ੍ਰੇਟਿਵ ਪ੍ਰੋਟੋਕੋਲ ਦੇ ਹਿਸਾਬ ਨਾਲ ਨਹੀਂ ਚੱਲ ਰਿਹਾ, ਇਹ ਤਾਂ ਜ਼ਬਰਦਸਤੀ ਚੱਲੀ ਹੋਈ ਹੈ।
ਹੂੰ
ਔਰ ਤੁਸੀਂ ਇਹ ਦੇਖੋ ਦਰਸ਼ਕ ਜੀ ਕਿ ਜਿਹੜੇ ਡੀਸੀ ਨੇ, ਐਸਐਸਪੀ ਤਾਂ ਵੈਸੇ ਹੀ ਕਿਸੇ ਦੇ ਨੇੜੇ ਨਹੀਂ ਲੱਗਦਾ, ਠੀਕ ਹੈ, ਉਹਨੂੰ ਕੋਈ ਸਿਵਲ ਸਰਜਨ ਦੇ ਨਾਲ, ਮੈਂ ਆਪ ਵੀ ਸਿਵਲ ਸਰਜਨ ਰਿਹਾ, ਉਹਨੂੰ ਉਹਨੂੰ ਸਿਵਲ ਸਰਜਨ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਠੀਕ ਹੈ, ਉਹ ਆਰਡਰ ਕੱਢਦੇ ਆ ਵਿੱਚ ਉੱਥੇ ਬੈਠੇ।
ਹੂੰ
ਤੇ ਡੀਸੀ ਜਿਹੜਾ ਹੈਗਾ ਉਹ ਸਾਰੇ ਹੀ ਮਹਿਕਮਿਆਂ ਦਾ ਮਾਲਕਾਨਾ ਹੱਕ ਉਹਦੇ ਕੋਲ ਹੀ ਹੈ
ਹੂੰ
ਔਰ ਉਹਦੀ ਪੰਜੀ ਨਹੀਂ ਹੁੰਦੀ।
ਜੀ
ਜੋ ਕੁਛ ਉਹ ਗਲਤ ਗਲਤ ਮਤ ਪੜਾਉਂਦੇ ਆ, ਮੈਨੂੰ ਸਾਰਾ ਕੁਝ ਪਤਾ, ਮੈਂ ਹੁਣ ਤੁਹਾਨੂੰ ਸਾਰੀਆਂ ਗੱਲਾਂ ਨਹੀਂ ਦੱਸਣਾ ਚਾਹੁੰਦਾ। ਮੈंने ਬੜੇ ਬੜੀ ਬੜੀ ਇਹਨਾਂ ਦੇ ਵਿੱਚ ਇਹਨਾਂ ਦੀ ਉੱਥੇ ਬੈਠ ਕੇ ਸਾਡੀ ਲੜਾਈ ਹੋਈ ਹੈ ਕਿ ਤੁਸੀਂ ਸਾਨੂੰ ਸਾਨੂੰ ਉਲਟ ਪੁਲਟ ਕਿਉਂ ਪੜਾਉਂਦੇ ਹੋ, ਤੁਸੀਂ ਗੱਲ ਸੁਣਦੇ ਕਿਉਂ ਨਹੀਂ, ਐਕਸਪਰਟ ਦੀ ਗੱਲ ਕਿਉਂ ਨਹੀਂ ਸੁਣਦੇ ਤੁਸੀਂ।
ਜੀ
ਔਰ ਮੈਂ ਅਗਲੀ ਗੱਲ ਤੁਹਾਡੇ ਨਾਲ ਕਰ ਰਿਹਾ ਸੀਗਾ ਕਿ ਜੇ ਡਾਕਟਰ ਮਾੜਾ ਮੋਟਾ ਕਿਤੋਂ ਬਚ ਜਾਵੇ ਤੇ ਅੱਜ ਜੋ ਰੇਪ ਵਾਲਾ ਕੇਸ ਜਿਹੜਾ ਹੈਗਾ ਉਹ ਸਾਡੀ ਕੁੜੀ ਦੇ ਨਾਲ ਉੱਥੇ ਕੋਲਕਾਤਾ ਦੇ ਵਿੱਚ ਹੋਇਆ, ਉਹ ਉਸ ਨੂੰ ਆਪਾਂ ਕਿਹੜੇ ਸ਼ਬਦਾਂ 'ਚ ਮੈਂ ਡਿਸਕ੍ਰਾਈਬ ਕਰਾਂ, ਮੇਰੇ ਕੋਲ ਤਾਂ ਵਰਡ ਹੈ ਨਹੀਂ ਕੋਈ ਵੀ।
ਹੂੰ ਹੂੰ ਹੂੰ
ਇੰਨੀ ਸ਼ਰਮਨਾਕ ਘਟਨਾ, ਇੰਨੀ ਦੁਖਦਾਇਕ ਘਟਨਾ, ਇੰਨੀ ਨਿੰਦਣਯੋਗ ਘਟਨਾ, ਤੇ ਉੱਪਰੋਂ ਸਰਕਾਰ ਉਹਦੇ ਤੇ ਪੋਚਾ ਪੋਚੀ ਕਰਨ ਤੇ ਲੱਗੀ ਹੋਈ ਹੈ।
ਹੂੰ
ਪਹਿਲੇ ਦਿਨ ਤੁਸੀਂ ਦੇਖੋ ਜਦੋਂ ਜਦੋਂ ਉਹ ਕੁੜੀ ਜਿਹੜੀ ਹੈਗੀ ਹੈ ਉਹ ਅੱਧ ਨੰਗੀ ਪਈ ਹੋਈ ਸੀ, ਕਿੰਨੀਆਂ ਉਹਦੇ ਉਹਦੇ ਸੱਟਾਂ ਤੇ ਮੂੰਹ ਤੇ ਲੱਤਾਂ ਤੇ ਬਾਹਾਂ ਤੇ ਸਰੀਰ ਤੇ ਲੱਗੀਆਂ ਹੋਈਆਂ ਸੀਗੀਆਂ, ਔਰ ਕਹਿੰਦੇ ਉਹਨੇ ਸੁਸਾਈਡ ਕਰ ਲਿਆ। ਲਓ ਜੀ, ਮਤਲਬ ਇਸ ਤੋਂ ਨਿਕੰਮਾਪਨ ਉਸ ਸਰਕਾਰ ਦਾ ਕੀ ਹੋ ਸਕਦਾ।
ਹੂੰ
ਫਿਰ ਉਸ ਤੋਂ ਬਾਅਦ ਦਰਸ਼ਕ ਜੀ ਹਰ ਥਾਂ ਤੇ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਜਿੰਨੇ ਜਿਨ੍ਹਾਂ ਨੇ ਰੇਪ ਕੀਤਾ, ਜਿਨ੍ਹਾਂ ਨੇ, ਕਿਉਂਕਿ ਇਸ ਕਰਕੇ ਆਇਆ ਕਿ ਪੋਸਟਮਾਰਟਮ ਦੀ ਰਿਪੋਰਟ ਤਾਂ ਸ਼ਾਇਦ ਇਹ ਵੀ ਸ਼ੋਅ ਕਰ ਰਹੀ ਹੈ ਕਿ ਹੋ ਸਕਦਾ ਇੱਕ ਬੰਦੇ ਤੋਂ ਜ਼ਿਆਦਾ ਬੰਦਿਆਂ ਨੇ ਰੇਪ ਕੀਤਾ ਹੋਵੇ, ਲੇਕਿਨ ਉਹਨੂੰ ਪ੍ਰੋਟੈਕਟ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਜੀ
ਔਰ ਕੱਲ ਤੁਸੀਂ ਦੇਖੋ ਕਿ ਜਿਹੜਾ ਆ ਪਿਛਲੀ ਪਿਛਲੀ ਤੋਂ ਪਿਛਲੀ ਰਾਤ ਗਈ ਹੈ ਜਿਹੜੀ, ਅੱਜ ਵਾਲੀ ਰਾਤ ਤੇ ਉਸ ਤੋਂ ਪਿਛਲੀ ਰਾਤ ਗਈ ਹੈ ਜਿਹੜੀ, ਕਿ ਸਾਰਾ ਹਸਪੀਟਲ ਹੀ ਤੋੜ ਦਿੱਤਾ।
ਹੂੰ ਜੀ।
ਤਿੰਨ ਚਾਰ ਹਜ਼ਾਰ ਬੰਦੇ ਕਹਿੰਦੇ ਇਕੱਠੇ ਹੋ ਕੇ ਆ ਗਏ ਉੱਥੇ, ਤੇ ਉਹ ਮਤਲਬ ਇਹ ਸੀਗਾ ਕਿ ਸਾਰੇ ਸਬੂਤ ਵੀ ਮਿਟਾ ਦਿਓ ਤੇ ਡਾਕਟਰਾਂ ਨੂੰ
ਇੱਕ doctor ਸਾਹਿਬ, ਇਹ ਤਾਂ ਜਦੋਂ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦਾ ਦੇਸ਼ ਵਿਆਪੀ ਤੌਰ ਤੇ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ, doctor ਹੜਤਾਲਾਂ ਦੇ ਉੱਤੇ ਵੀ ਗਏ ਹੈ। ਇੱਕ ਕਿਉਂਕਿ ਆਪਣੇ ਕੋਲ ਟਾਈਮ ਘੱਟ ਹੈ, ਇਸ ਵਿਸ਼ੇ ਦੇ ਉੱਤੇ ਹੋਰ ਵੱਡੀ ਵੀ ਗੱਲਬਾਤ ਹੋ ਸਕਦੀ ਹੈ।
ਹਾਂਜੀ
ਇੱਕ ਹੋਰ ਹੈ ਕਿ doctor ਜਿਹੜੇ ਅੱਜ ਕੱਲ੍ਹ ਹਸਪਤਾਲਾਂ ਵਿੱਚ ਜਿਹੜੇ ਮਰੀਜ਼ ਤੋੜ ਭੰਨ ਕਰਦੇ ਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਉਹਦੇ 'ਚ ਵੀ ਦੋ ਪਾਰਟ ਨੇ। ਬਹੁਤੀ ਵਾਰੀ ਤਾਂ ਮੈਂ ਇੱਕ ਗੱਲ ਕਹੀ ਹੈ ਕਿ doctor ਜਿਹੜੇ ਹੈਗੇ ਨੇ ਉਹ ਸਭ ਤੋਂ ਵਧੀਆ ਕਾਉਂਸਲਰ ਹੁੰਦੇ ਨੇ, ਲੇਕਿਨ doctor ਕਾਉਂਸਲਿੰਗ ਕਰਦੇ ਨਹੀਂ।
ਜੀ ਜੀ।
doctor ਜਿਹੜੇ ਨੇ ਮਰੀਜ਼ਾਂ ਨੂੰ ਸਹੀ ਢੰਗ ਦੇ ਨਾਲ ਗੱਲ ਜਿਹੜੀ ਹੈਗੀ ਆ ਉਹ ਦੱਸਦੇ ਨਹੀਂ ਕਿ ਤੇਰੀ ਬਿਮਾਰੀ ਕਿੰਨੀ ਕੁ ਹੈਗੀ ਆ, ਜਾਂ ਉਹ ਨਾ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਆ ਵੀ ਉਹ ਖਿੱਝ ਕੇ ਪੈਂਦੇ ਆ, ਤਾਂ ਮਰੀਜ਼ ਵੀ ਫਿਰ ਕਈ ਵਾਰੀ ਜਿਹੜੇ ਉੱਥੋਂ ਹਾਈਪਰ ਹੋ ਕੇ ਪੈਂਦੇ ਆ। ਉੱਪਰ ਫਿਰ ਦੂਸਰਾ ਉਹਦੇ 'ਚ ਇਹ ਹੈਗਾ ਕਿ ਮਰੀਜ਼, ਹਰ ਮਰੀਜ਼ ਇਹ ਚਾਹੁੰਦਾ ਹੈ ਕਿ ਉਹਦਾ ਮਰੀਜ਼ ਜਿਹੜੀ ਮਰਜ਼ੀ ਹਾਲਾਤ 'ਚ ਹੋਵੇ ਉਹ ਮਰੇ ਨਾ, ਜਿਹੜਾ ਕਿ ਪੋਸੀਬਲ ਨਹੀਂ ਹੁੰਦਾ ਕਦੇ ਵੀ।
ਹੂੰ ਹੂੰ
ਤੀਸਰਾ, ਮੈਂ ਵੀ ਇਸ ਗੱਲ ਨੂੰ ਐਡਮਿਟ ਕਰਦਾ ਕਿ ਸਾਡੇ ਡਾਕਟਰਸ ਦੀਆਂ ਵੀ ਕਈ ਸਾਰੀਆਂ ਗਲਤੀਆਂ ਹੁੰਦੀਆਂ ਨੇ, ਜਿਵੇਂ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਕਾਉਂਸਲਿੰਗ। ਉਹ ਕਾਉਂਸਲਿੰਗ ਜਿਹੜੀ ਹੈਗੀ ਹੈ ਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
doctor ਨੂੰ ਬਹੁਤ ਧੀਰਜ ਨਾਲ, ਅਗਰ ਕਿਸੇ ਬੰਦੇ ਦਾ ਕੋਈ ਮਰੀਜ਼ ਬਹੁਤ ਸੀਰੀਅਸ ਹੈਗਾ, ਉਹਨੂੰ ਧੀਰਜ ਨਾਲ ਗੱਲ ਸਮਝਾਉਣੀ ਚਾਹੀਦੀ, ਨਾ ਕਿ ਇਹ ਗੱਲ ਕਹਿ ਕੇ ਕੋਈ ਗੱਲ ਨਹੀਂ ਇਹਨੇ ਮਰ ਹੀ ਜਾਣਾ ਸੀਗਾ। ਇਹ ਤਾਂ ਆਪਾਂ ਕਿਸੇ ਬੰਦੇ ਨੂੰ ਕਹਿ ਨਹੀਂ ਸਕਦੇ ਔਰ ਕਹਿਣਾ ਵੀ ਕਹਿਣਾ ਵੀ ਨਹੀਂ ਚਾਹੀਦਾ।
ਜੀ ਜੀ
ਇਸ ਤਰ੍ਹਾਂ ਦੀਆਂ ਵੀ ਲੜਾਈਆਂ ਸਾਡੇ ਹਸਪਤਾਲਾਂ ਦੇ ਵਿੱਚ ਹੋਈਆਂ ਨੇ। ਦੂਸਰਾ ਹੁੰਦੀਆਂ ਨੇ ਲੜਾਈਆਂ ਜਦੋਂ ਕੋਈ ਮੈਡੀਕਲ ਲੀਗਲ ਕੇਸ ਆ ਜਾਂਦੇ ਆ ਨਾ, ਜਿੱਥੇ ਲੜਾਈ ਝਗੜੇ ਵਾਲੇ ਕੇਸ ਬਾਹਰੋਂ ਕਰਕੇ ਆਉਂਦੇ ਆ, ਉਹ ਫਿਰ doctor ਦੇ ਉੱਤੇ ਪ੍ਰੈਸ਼ਰ ਪਾਉਂਦੇ ਆ, ਜਾਂ ਤਾਂ ਉਹ ਪੈਸੇ ਦਾ ਪ੍ਰੈਸ਼ਰ ਪਾਉਂਦੇ ਆ ਜਾਂ ਫਿਰ ਆਪਣੀ ਧਾਕ ਜਮਾਉਂਦੇ ਆ ਜਾਂ ਸਿਫਾਰਸ਼ਾਂ ਪਵਾਉਂਦੇ ਆ ਕਿ ਨਹੀਂ ਤੁਸੀਂ ਸਾਡੀ ਚੌਵੀ ਬਣਾਓ, ਸਾਡੀ ਛੱਬੀ ਬਣਾਓ। ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਬਣਿਆ ਹੋਇਆ ਉੱਥੇ।
ਜੀ
ਤੀਸਰਾ ਉਹਦੇ 'ਚ ਰੀਜ਼ਨ ਬਣਿਆ ਹੋਇਆ ਹੈ, ਜਿਹੜੇ ਇਹ ਪ੍ਰਾਈਵੇਟ ਡਾਕਟਰਸ ਹੈਗੇ ਆ, ਇਹਨਾਂ ਨੇ ਇੱਕ ਨਵਾਂ ਸਿਸਟਮ ਸ਼ੁਰੂ ਕਰ ਲਿਆ ਜਿਹਨੂੰ ਆਪਾਂ ਕਹਿੰਦੇ ਆ ਪ੍ਰਾਈਵੇਟ ਹਸਪਤਾਲ ਵਾਲਿਆਂ ਨੇ ਪੈਕੇਜ ਸਿਸਟਮ। ਦੋ ਲੱਖ ਦਾ ਪੈਕੇਜ ਬਣਾ ਕੇ ਤੇ ਫਿਰ ਉਹ ਚਾਰ ਲੱਖ ਮੰਗਦੇ ਆ, ਉਦੋਂ ਵੀ ਲੜਾਈਆਂ ਹੁੰਦੀਆਂ ਉੱਥੇ ਫਿਰ।
ਹੂੰ ਜੀ ਜੀ।
ਮੈਂ ਤਾਂ doctor ਨੂੰ ਕਿਹਾ ਪੈਕੇਜ ਦਾ ਕੀ ਮਤਲਬ ਹੈ, ਜਾਂ ਫਿਰ ਜੇ ਤੁਸੀਂ ਪੈਕੇਜ ਕਿਸੇ ਨੂੰ ਕਿਹਾ ਤੇ ਇਹਦਾ ਮਤਲਬ ਫਿਰ ਭਾਵੇਂ ਤੁਹਾਡੇ ਜਿੰਨੇ ਮਰਜ਼ੀ ਪੈਸੇ ਹੋਣ, ਤੁਸੀਂ ਉਹਨਾਂ ਪੈਸਿਆਂ ਦੇ ਵਿੱਚ ਮਰੀਜ਼ ਦਾ ਇਲਾਜ ਕਰੋ।
ਜੀ।
ਸੋ ਇਹ ਇੱਕ ਵਨ ਵੇ ਟ੍ਰੈਫਿਕ ਨਹੀਂ ਹੈਗੀ, ਸਾਡੇ ਡਾਕਟਰਾਂ ਦੇ ਵੀ ਕੁਝ ਜਿਹੜੇ ਹੈਗੇ ਨੇ ਉਹ ਲਿਮਿਟਸ ਹੋ ਚੁੱਕੀਆਂ ਨੇ। ਇੱਕ ਹੋਰ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਦਰਸ਼ਕ ਜੀ ਕਿ ਦਵਾਈਆਂ ਬਹੁਤ ਘੱਟ ਹੁੰਦੀਆਂ ਨੇ, ਲੇਕਿਨ ਸਰਕਾਰਾਂ ਉੱਚੀ ਉੱਚੀ ਰੌਲਾ ਪਾਉਂਦੀਆਂ ਨੇ ਕਿ ਅਸੀਂ ਸਾਰਾ ਕੁਝ ਫ੍ਰੀ ਦੇ ਰਹੇ ਹਾਂ।
ਜੀ।
ਇਸ ਤਰ੍ਹਾਂ ਦਾ ਸਿਸਟਮ ਉੱਥੇ ਹੈ ਨਹੀਂ ਵਿੱਚ ਕੋਈ ਵੀ। ਫਿਰ doctor ਜਿਵੇਂ ਹੈਗੇ ਆ, ਵੱਡੇ ਤੋਂ ਵੱਡਾ ਜਿਹੜਾ ਹਸਪੀਟਲ ਦਾ ਇੰਚਾਰਜ ਹੁੰਦਾ ਉਹ ਹੁੰਦਾ ਐਸਐਮਓ, ਤੇ ਐਸਐਮਓ ਕੋਲ ਵੀ ਪਾਵਰਾਂ ਜਿਹੜੀਆਂ ਆਹ ਸਰਕਾਰ ਨੇ ਤਾਂ ਬਹੁਤੀਆਂ ਖੋਹ ਲਈਆਂ ਸੀਗੀਆਂ, ਪਹਿਲਾਂ ਵੀ ਥੋੜ੍ਹੀਆਂ ਬਹੁਤੀਆਂ ਹੈ ਸੀ, ਤੇ ਥੱਲੇ ਵਾਲੇ ਹਸਪਤਾਲਾਂ ਦੇ ਵਿੱਚ ਤਾਂ ਐਸਐਮਓ ਹੋਵੇ ਜਾਂ ਮੈਡੀਕਲ ਅਫਸਰ, ਉਹਦੇ ਕੋਲ ਪਾਵਰ ਹੀ ਕੋਈ ਨਹੀਂ ਪੈਸਾ ਖਰਚ ਕਰਨ ਦੀ।
ਜੀ।
ਤੇ ਜਦੋਂ
ਠੀਕ ਹੈ doctor ਸਾਹਿਬ, doctor ਸਾਹਿਬ, ਸਮੇਂ ਦੀ ਕਮੀ ਹੈ, ਆਪਾਂ ਇਹ ਕਹਿ ਸਕਦੇ ਹਾਂ ਕਿ ਜੇ ਡਾਕਟਰਾਂ ਦਾ ਕੋਈ ਹੈ ਤਾਂ ਰੱਬ ਹੀ ਰਾਖਾ ਹੈ, ਅਦਰਵਾਈਜ਼ ਨਾ ਤਾਂ ਸਾਡਾ ਸਿਸਟਮ ਹੁਣ ਡਾਕਟਰਾਂ ਦੀ ਸੁਰੱਖਿਆ ਵਾਸਤੇ ਹੈ ਤੇ ਖੁਦ ਕਈ ਥਾਵਾਂ ਦੇ ਤੇ doctor ਖੁਦ ਵੀ ਇਸ ਗੱਲ ਦੇ ਲਈ ਜ਼ਿੰਮੇਵਾਰ ਨੇ। ਸ਼ੁਕਰੀਆ।
ਬਿਲਕੁਲ।